ਸਮਰਾਵਾ ਪੁਲਿਸ ਵੱਲੋਂ ਫੋਰਚਨਰ ਕਾਰ 'ਚ ਸਵਾਰ ਪੰਜ ਨੌਜਵਾਨਾਂ ਤੋਂ 50 ਗ੍ਰਾਮ ਮੋਰਫਿਨ 3 ਗ੍ਰਾਮ ਹੈਰੋਇਨ ਅਤੇ 4,80,000 ਰੁਪਏ ਦੀ ਡਰੱਗ ਮਨੀ ਕਿਤੀ ਬਰਾਮਦ। ਗ੍ਰਿਫਤਾਰ ਕੀਤੇ ਗਏ ਨੌਜਵਾਨ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾ ਰਹੇ ਸਨ ਤੇ ਮਲਜ਼ਮ ਅੰਮ੍ਰਿਤਸਰ ਨੇੜੇ ਸੁੱਟਾ ਪਿੰਡ ਦੇ ਰਹਿਣ ਵਾਲੇ ਸਨ। ਐਸਐਚਓ ਪਵਿੱਤਰ ਸਿੰਘ ਨੇ ਦੱਸਿਆ ਕਿ ਫੋਰਚਨਰ ਗੱਡੀ ਵਿੱਚ ਪੰਜ ਨੌਜਵਾਨ ਸਵਾਰ ਅਜੇ ਦੇਵਗਨ ਨਾਮਕ ਨੌਜਵਾਨ ਗੱਡੀ ਚਲਾ ਰਿਹਾ ਸੀ। ਪ੍ਰਾਨ ਸ਼ਰਮਾ, ਦਿਪਕ, ਪਰਦੀਪ, ਲਬਰੀਤ ਸਵਾਰ ਸਨ। ਜਦੋਂ ਗੱਡੀ ਦੀ ਤਲਾਸ਼ੀ ਲਈਤੀ ਗਈ ਤਾਂ ਗੱਡੀ ਦੇ ਡੈਸ਼ਬੋਰਡ ਵਿੱਚੋਂ ਨਸ਼ੀਲਾ ਪਦਾਰਥ ਨਿਕਲਿਆ। ਜਾਂਚ ਕਰਨ ਤੇ ਸਾਹਮਣੇ ਆਇਆ ਕਿ 50 ਗ੍ਰਾਮ ਮੋਰਫਿਨ, 3 ਗ੍ਰਾਮ ਹੈਰੋਇਨ ਅਤੇ 4,80,000 ਡਰਗਮਨੀ ਬਰਾਮਦ ਹੋਈ। ਅੱਗੇ ਜਿੰਮੇ ਵਾਲੇ ਐਸਐਸਪੀ ਸਾਹਿਬ ਨੇ ਖੰਨਾ ਮੇਂ ਨਰੇਸਾਂ ਅਸਰ 15 ਗਾਤੇ ਸਵਨ ਦੇ ਸਾਡੇ ਇਲਾਕਾ ਬੰਦੀਆਂ ਲਗਾਤਾਰ ਹੀ ਚੱਲ ਰਹੀਆਂ ਸੀ। ਬਰੌਨੇ ਨਾਕਾ ਬੰਦੀ ਇਦੋਂ ਇੱਕ ਫਾਤੂਲ ਗੱਡੀ ਰੰਗ ਚਿੱਟਾ ਉਹਦਾ ਨੰਬਰ ਹੈਗਾ ਪੀਵੀ 72ਏ 0031 ਇਹ ਚੱਕ 59 ਨਿਵਾਨ ਸਵਾਰਨ ਤੇ ਲਾਪਰੀਤ ਕਰਨ ਦੇਵਗਨ ਗੱਡੀ ਨੂੰ ਚਲਾ ਰਿਆ ਸੀ ਕਰਨ ਦੇੰਦਨ ਇਹਦੇ ਸਾਥੇ ਸੀ ਪ੍ਰਾਨ ਸ਼ਰਮਾ ਦੀਪਕ ਪਰਮ ਦੀ ਇਹ ਸਾਰੇ ਹੀ ਸਹੱਤਾ ਥਾਣਾ ਸ਼ਹਿਰ ਜਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਚੈੱਕ ਕਰਿਆ ਸੀ ਗੱਡੀ ਦੇ ਉੱਤੇ ਬੈਸ ਮੂਰਤ ਨੂੰ ਸਾਨੂੰ ਨਸ਼ੀਲਾ ਪਦਾਰਥ ਮਿਲੇ ਆ ਤੇ ਅਸੀਂ ਕਟਰਾ ਇਹ ਚੈੱਕ ਰਿਆ 50 ਗ੍ਰਾਮ ਮੌਫਿਨ ਹੋਈ ਤੇ 3 ਗ੍ਰਾਮ ਐਰੋਨ ਬ੍ਰਾਮ ਹੋਈ ਕਿ ਕਿੱਥੇ ਰਹਿਣ ਵਾਲੇ ਗੱਲੂ ਇਸ ਹੱਟਾ ਸਾਟਾ ਅੰਮ੍ਰਿਤਪੁਰ ਸਾਹਿਬ ਦੇ ਰਹਿਣਾ ਤੇ ਇਹਨਾਂ ਦਾ ਆਪਸ ਵਿੱਚ ਰਿਲੇਸ਼ਨ ਹੈ ਤੇ ਦੋਸਤੀ ਨੇ ਜੀ ਤੇ ਇਸੇ ਦਰਾਂ ਨੇ ਜਦੋਂ ਫਿਰ ਸਾਨੂੰ ਡਰਗਮਨੀ 480000 ਰੁਪਇਆ ਡਰਗਮਨੀ ਮਿਲੀ ਅਸੀਂ ਸਾਰੇ ਇਹਦਾ ਕਬਜ਼ੇ ਤੇ ਲੈ ਕੇ ਮੁਕੱਦਮਾ ਨੰਬਰ 10 214 ਨੰਬਰ ਮੁਕੱਦਮਾ ਦਰਜ ਕਰਕੇ ਐਫਆਰ ਦਰਜ ਕਰਤੀ ਇਥੇ ਰੁਪੇ ਦੇ ਚਿੱਤੇ ਜਾ ਰਹੇ ਸੀ ਇਹ ਸਰ ਜਾ ਰਹੇ ਸੀ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾ ਰਹੇ ਸੀ ਇਹ ਸਪਲਾਈ ਕਰਦੇ ਸੀ ਕਿ ਵੀ ਇੱਥੇ ਇਹ ਨਦਰੀਆ ਸਪਲਾਈ ਵਾਲੀ ਸੀ ਇਹਨਾਂ ਦੀ ਹੁਣ ਅਸੀਂ ਰਿਮਾਂਡ ਲਿਆ ਕੁਝ ਕੁਝ ਕਰ ਰਹੇ ਹਾਂ ਇਹਨਾਂ ਦਾ ਆਪਣਾ ਵੀ ਦਰਸ਼ਾ ਕੀਤਾ ਹੈ ਜੀ ਹਾਂ ਜੀ ਇਹ ਪੀ ਦਾ ਮੁੰਡਾ ਅਜੀਤ ਦੇਵਗੰਨਾ ਇਹਦੇ ਕੋਈ ਸ਼ੋਕਰ ਦੇ ਦੇਖਿਆ ਸੀ ਰਿਕਾਰਡ ਇਹਦੇ ਦੇ ਖਿਲਾਫ ਦੋ ਮੁਕੱਦਮੇ ਐਨਡੀਵੀ ਸੈਕਟਰ ਦੇ ਦਰਜ ਨੇ 1 ਕਿਲੋ ਹੈਰੋਨ ਦਾ ਮਕਦਮਾ ਦਰਜ ਹੈ ਜੀ 3 ਨਸ਼ੀਗੰਦਰਤੀ ਇਹ ਉਸੇ ਸਾਹਮਣੇ ਆਇਆ ਜੀ ਇਹ ਲਗਜ਼ਰੀ ਗੱਡੀਆਂ ਦੇ ਸ਼ੌਕੀਨ ਵੀ ਨੇ ਤੇ ਇਹਨਾਂ ਚੀਜ਼ ਸਪਲਾਈ ਕਰਦੇ ਸੀ ਜਿਹੜਾ ਨਸ਼ਾ ਇਹ ਤਕਰੀਰ ਦੇ ਦਰਾਣਾ ਆਜੂਗਾ ਸਾਹਮਣੇ ਦੇਖੋ ਫਾਰਚੂਨਰ ਗੱਡੀ ਲਗਜ਼ਰੀ ਚ ਆ ਰਹੀ ਆ ਉਹਦੇ ਵਿੱਚ ਹੀ ਸਵਾਰ ਹੋ ਕੇ ਜਾ ਰਹੇ ਸੀ ਲਗਜ਼ਰੀ ਗੱਡੀ ਵਰਤਦੇ ਨੇ ਅਸੀਂ ਜਿਹੜੀ ਨੌਕਸੈਂਟ ਦੀ ਗੱਲ ਕਰਦੇ ਹਾਂ ਇਹ ਵੀ ਕਿਹੜੇ ਨਸ਼ੇ ਜਿਸ ਮੇਰਾ ਕੇਸ ਇਹ ਐਨਡੀ ਚੰਬੀ ਹੈ ਜੀ ਤੇ ਕਿੰਨੀ ਕੀਮਤ ਹੋਈ ਇਸ ਪ੍ਰੋਜੈਕਟ ਐਰੋਨੋ ਦਾ ਬਿਲੀਆਰੀ ਕੀਮਤ ਤਾਂ ਹੁਣ ਦੇਖੋ ਜੀ ਦਾ ਦਾ ਜਿਹੜੇ ਖਰੀਦਦੇ ਨੇ ਉਹਨਾਂ ਨੂੰ ਆ ਤੇ 3000 ਪਰ ਗ੍ਰਾਮ ਦੇ ਹਿਸਾਬ ਨਾਲ ਜੇ ਲਾਈਏ ਉਹ ਕੋਲ ਕੀਮਤ ਬਣ ਜਾਂਦੀ ਹੈ ਤਕਰੀਬਨ ਇਹਨਾਂ ਦੀ ਇਹ ਨੌਜਵਾਨੀ ਉਮਰ ਉਮਰ ਜਿੱਤੀ ਨੂੰ ਨਹੀਂ ਇਹਨਾਂ ਦੀ ਤਕਰੀਬਨ 25 ਤੋਂ 24 ਦੇ ਦਰਮਿਆਨ ਹੀ ਨੇ ਸਾਰੇ ਇਹਨਾਂ ਦੇ ਕਿਸੇ ਦਾ ਪਰਚਾ ਵੀ ਦਰਜ ਅਹਾਂ ਦੀ ਇਹ ਗੀਵਗੰਨਾ ਅੱਗੇ ਗੀਵਗੰਨਾ ਜਿਹੜਾ ਮੁੱਖ ਦੋਸ਼ੀ ਆ ਇਹਦੇ ਦੋ ਖਲਾਫ ਪਹਿਲਾਂ ਹੀ ਐਨਟੀ ਦੇ ਪਰਚੇ ਦਰਜ ਨੇ ਜੀ ਕਿ ਲੋਹਰਨ ਦੇ ਵਿੱਚੋਂ ਜਮਾਨਤ ਮਿਲਿਆ ਤੋਂ ਦਿਨ ਹੋਏ ਨੇ ਆਜ